Sukhbir singh badal ਦੀ ਤੁਸੀਂ ਮਾਫੀ ਨੂੰ ਕਿਵੇਂ ਦੇਖਦੇ ਹੋ ਵੀ ਠੀਕ ਹੈ, ਦੇਰ ਆਏ ਦਰੁਸਤ ਆਏ?
ਸੁਖਬੀਰ ਨਾਲ ਬਹੁਤਾ ਤਾਂ ਇਹੀ ਇਹ ਰਿਹਾ ਕਿ ਉਹ ਡਿਕਟੇਟਰਾਂ ਤਰੀਕੇ ਨਾਲ ਚੱਲਦਾ ਰਿਹਾ।
ਤੁਹਾਡੇ ਨਾਲ ਕਿਸੇ ਅਕਾਲੀ ਲੀਡਰ ਨੇ ਪਿਛਲੇ ਦਿਨਾਂ ਦੇ ਵਿੱਚ ਸੰਪਰਕ ਕੀਤਾ ਉਸ ਤੁਹਾਡੇ ਬਿਆਨ ਤੋਂ ਬਾਅਦ ਜਾਂ ਉਦੋਂ ਪਹਿਲਾਂ?
ਚੰਦੂ ਮਾਜਰੇ ਨੇ ਕੀਤਾ ਸਾਡੇ ਨਾਲ, ਉਹ ਕਹਿੰਦਾ ਮੈਂ ਸੁਖਬੀਰ ਤੋਂ ਮੈਸੇਜ ਲੈ ਕੇ ਆਇਆ।
ਚੰਦੂ ਮਾਜਰਾ ਸਾਹਿਬ ਪੁਲ ਦਾ ਕੰਮ ਕਰ ਰਹੇ ਨੇ। ਤੁਹਾਨੂੰ ਲੱਗਦਾ ਇਹਦੇ ਕਾਰਨ ਤੁਹਾਡੇ ਨਿੱਜੀ ਵੀ ਰਹੇ ਆ, ਚਾਹੇ ਉਹ ਬਾਦਲ ਪਰਿਵਾਰ ਹੋਵੇ ਚਾਹੇ ਤੁਸੀਂ ਹੋਵੇ, ਵੀ ਤੁਹਾਡੇ ਆਪਦੇ ਵੀ ਕਾਰਨ ਰਹੇ? ਜਿਵੇਂ ਬਹੁਤ ਸਾਰੇ ਲੋਕ ਕਹਿੰਦੇ ਆ ਵੀ ਹੱਥਾਂ ਨਾਲ ਦਿੱਤੀਆਂ ਹੁਣ ਮੂੰਹ ਨਾਲ ਖੋਲਣੀਆਂ ਪੈ ਰਹੀਆਂ ਆਈਆਂ, ਵੀ ਆਪਦੇ ਪੈਰੀ ਆਪ ਵੀ ਕਈ ਗੱਲਾਂ ਤੇ ਕੁਹਾੜਾ ਮਾਰਿਆ ਹੈਗਾ। ਪਰ ਬਹੁਤ ਲੋਕ ਕਹਿੰਦੇ ਆ ਵੀ ਉੱਨੀ ਸੌ ਛਿਆਨਵੇਂ ਤੋਂ ਬਾਅਦ ਜਦੋਂ ਮੋਗਾ ਕਾਨਫਰੰਸ ਜਾਂ ਉਹ ਸਾਰੀਆਂ ਚੀਜ਼ਾਂ ਹੁੰਦੀਆਂ, ਇੱਕ ਪੰਜਾਬੀ ਪਾਰਟੀ ਦੇ ਰੂਪ ਦੇ ਵਿੱਚ ਉੱਭਰ ਕੇ akali dal ਬਾਹਰ ਆਉਂਦਾ, ਵੀ ਘੁਣਾ ਉਦੋਂ ਹੀ ਜ਼ਿਆਦਾ ਪਾਰਟੀ ਨੂੰ ਲੱਗਾ। ਤੁਹਾਨੂੰ ਲੱਗਦਾ ਵੀ ਉਹ ਸਰਕਾਰ ਜ਼ਰੂਰ ਬਣ ਗਈ ਪਰ ਨੁਕਸਾਨ ਵੀ ਹੋਇਆ?
ਉਹ ਤਾਂ
ਸੱਤਾ ਪ੍ਰਾਪਤੀ ਦੇ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਬਹੁਤ ਸਾਰੇ ਹਿੱਤਾਂ ਨੂੰ ਪਾਸੇ ਰੱਖਿਆ ਕਦੇ ਨਾ ਕਦੇ akali dal ਨੇ। ਬੀਜੇਪੀ ਵਾਲਾ ਕਿਵੇਂ ਦੇਖਦੇ ਹੋ? ਜਿਵੇਂ ਬਹੁਤ ਸਾਰੀਆਂ ਇਹ ਵੀ ਗੱਲਾਂ ਆਈਆਂ ਪਿਛਲੀ ਐਸਜੀਪੀਸੀ ਚੋਣ 'ਚ, ਐਤਕੀ ਵੀ ਇਹ ਤੁਹਾਡੇ ਬਾਰੇ ਤਾਂ ਉੱਠ ਹੀ ਰਹੀਆਂ ਸੀ ਗੱਲਾਂ ਵੀ ਤੁਹਾਡਾ ਤਾਂ ਸਿੱਧਾ ਸੰਪਰਕ ਆ ਬੀਜੇਪੀ ਨਾਲ, ਬੀਜੇਪੀ ਨਾਲ ਹੋਣਾ ਚਾਹੀਦਾ ਹੈਗਾ ਨੌ ਮਾਸ ਵਾਲਾ ਰਿਸ਼ਤਾ। ਸਤਿ ਸ਼੍ਰੀ ਅਕਾਲ ਜੀ, ਮੈਂ rattandeep singh dhaliwal ਸਵਾਗਤ ਕਰਦੇ ਹਾਂ, ਇੱਕ ਹੋਰ ਸਿਆਸੀ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਪਿਛਲੇ ਦਿਨਾਂ ਦੇ ਵਿੱਚ sukhbir singh badal ਅਕਾਲ ਤਖਤ ਸਾਹਿਬ ਦੇ ਉੱਤੇ ਮਾਫੀ ਮੰਗਦੇ ਨੇ, ਉਦੋਂ ਬਾਅਦ ਸਿਆਸਤ ਗਰਮ ਹੋ ਜਾਂਦੀ ਹੈ ਤੇ ਸੀਨੀਅਰ ਅਕਾਲੀ ਲੀਡਰ Sukhdev Singh Dhindsa ਦਾ ਵੀ ਇੱਕ ਬਿਆਨ ਆਉਂਦਾ ਗਾ, ਤੇ ਉਦੋਂ ਬਾਅਦ ਖਾਸ ਕਰਕੇ ਮਾਲਵੇ ਖਿੱਤੇ ਦੇ ਵਿੱਚ ਇਹ ਚਰਚਾ ਚੱਲ ਪਈ ਵੀ ਹੁਣ ਪੁਰਾਣੇ ਜਿਹੜੇ ਸਾਥੀ ਨੇ ਜਾਂ ਜਿਹੜੇ ਟਕਸਾਲੀ ਅਕਾਲੀ ਨੇ ਉਹ ਫਿਰ ਇੱਕ ਵਾਰ ਇਕੱਠੇ ਹੋਣ ਜਾ ਰਹੇ ਨੇ। ਇਸ ਨੂੰ ਲੈ ਕੇ, ਇਕੱਠੇ ਹੋਣ ਨੂੰ ਲੈ ਕੇ ਤੇ ਖਾਸ ਕਰ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਨੂੰ ਲੈ ਕੇ ਖਾਸ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ Sukhdev Singh Dhindsa. ਢੀਂਡਸਾ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਧਾਲੀਵਾਲ ਸਾਹਿਬ, thank you very much ਜੀ ਤੁਹਾਡਾ।
ਸਿਹਤ ਠੀਕ ਠਾਕ ਹੈ ਜੀ?
ਹਾਂ, ਮਿਹਰਬਾਨੀ ਸਰ।
ਜੀ ਢੀਂਡਸਾ ਸਾਹਿਬ, ਪਹਿਲਾ ਸਵਾਲ ਤਾਂ ਇਹ ਆ ਵੀ sukhbir singh badal ਦੀ ਤੁਸੀਂ ਮਾਫੀ ਨੂੰ ਕਿਵੇਂ ਦੇਖਦੇ ਹੋ ਵੀ ਠੀਕ ਹੈ, ਦੇਰ ਆਏ ਦਰੁਸਤ ਆਏ?
ਨਹੀਂ, ਅਸੀਂ ਦੇਖੋ, ਮੈਂ ਤਾਂ ਸਭ ਤੋਂ ਪਹਿਲਾਂ ਮੈਂ ਹੀ ਕਿਹਾ ਸੀ ਕਿ ਦੇਰ ਦੋਸਤੋ ਚਲ ਹੋ ਗਈ ਠੀਕ, ਲੇਕਿਨ ਹੁਣ ਪਤਾ ਲੱਗਿਆ ਵੀ ਉਹ ਵੀ ਅਕਾਲ ਤਖਤ ਤੋਂ ਮਾਫੀ ਨਹੀਂ ਮੰਗੀ, ਲੋਕਾਂ ਦੇ ਇਤਰਾਜ਼ ਹੋਣ ਲੱਗ ਗਏ ਤੇ ਕਈ ਗੱਲਾਂ ਜਿਹੜੀਆਂ ਹੋਰ ਜੇ ਰਲੇਵਾਂ ਹੋਣੇ ਹੀ ਹੈ ਤੇ ਫਿਰ ਬਹੁਤ ਗੱਲਾਂ ਜੇ ਕਲੀਅਰ ਕਰਨ ਵਾਲੀਆਂ ਕਿ ਕੀ ਕੀ ਕਿਹੜੀ ਕਿਹੜੀ ਗੱਲ ਤੇ ਕਿ ਹੋਵੇ, ਉਹ ਅਜੇ ਤੱਕ ਉਹਦਾ ਸੁਭਾਅ ਨਹੀਂ ਬਦਲਦਾ ਜਿੰਨੀ ਦੇਰ ਉਹ ਉਹ ਇਹਨੂੰ ਡੈਮੋਕ੍ਰੈਟਿਕ ਢੰਗ ਨਾਲ ਨਹੀਂ ਬਣਾਉਂਦੇ।
ਜੀ। ਜੀ
ਉਹ ਕਮੇਟੀ ਬਣਾਏਗੀ, ਉਹ ਉਹ ਬੈਠ ਕੇ ਫੈਸਲਾ ਕਰੇਗੀ।
ਜੀ। ਜੇ ਤੁਹਾਡਾ ਨਿੱਜੀ ਕੀ ਵਿਚਾਰ ਆ, ਤੁਹਾਡਾ ਇਹ ਵਿਚਾਰ ਹੈਗਾ ਗਾ ਵੀ ਤੁਹਾਨੂੰ ਇਕੱਠੇ ਹੋਣਾ ਚਾਹੀਦਾ ਹੈਗਾ?
ਨਹੀਂ, ਉਹ ਤਾਂ ਅਸੀਂ ਬਹੁਤ ਪਹਿਲਾਂ ਤੋਂ ਕਹਿ ਰਹੇ ਹਾਂ ਵੀ ਇੱਕ ਲੋਕਾਂ ਦੀ, ਮੇਰੇ ਸਾਡੇ ਦੀ ਲੋਕਾਂ ਦੀ ਇੱਛਾ ਹੈ ਕਿ ਇਕੱਠੇ ਹੋਣਾ ਚਾਹੀਦਾ, ਤੇ ਲੇਕਿਨ ਲੋਕਾਂ ਦੀ ਇੱਛਾ ਇਹ ਵੀ ਸੀ ਕਿ ਸੁਖਬੀਰ ਤੋਂ ਬਿਨਾਂ ਹੋਣੇ ਚਾਹੀਦਾ, ਤੇ ਉਹ ਹੁਣ ਵਕਤ ਦੱਸੇਗਾ ਕੀ ਹੋਏਗਾ।
ਹੂੰ ਹੂੰ ਵੀ ਤੁਸੀਂ ਚਾਹੁੰਦੇ ਹੋ ਵੀ sukhbir badal ਪਾਸੇ ਹੁਣ ਪ੍ਰਧਾਨਗੀ ਤੋਂ ਫੇਰ ਇਕੱਠੇ ਹੋਣ?
ਦੇਖੋ, ਮੇਰੇ ਮੇਰੇ ਤਾਂ ਸਾਡੀ ਤਾਂ ਇਹੀ ਰਿਹਾ ਪਹਿਲਾਂ ਤਾਂ ਤੇ ਪਰ ਹੁਣ ਹੁਣ ਤੱਕ ਕਮੇਟੀ ਬਣਾਵਾਂਗੇ ਅਸੀਂ, ਤੇਈ ਤਾਰੀਖ ਨੂੰ ਮੀਟਿੰਗ ਰੱਖੀ ਹੈ, ਉਹਦੇ 'ਚ ਕਮੇਟੀ ਕੋਈ ਬਣਾਵਾਂਗੇ, ਉਹ ਕਮੇਟੀ ਫੈਸਲਾ ਕਰੇ ਵੀ ਕੀ ਕਰਨਾ।
ਜੀ। ਜੀ ਜੀ। ਫਿਰ ਵੀ ਤੁਹਾਡੀਆਂ ਕੀ ਸ਼ਰਤਾਂ ਗੀਆਂ, ਤੁਹਾਨੂੰ ਕੀ ਲੱਗਦਾ?
ਨਹੀਂ, ਸ਼ਰਤਾਂ ਮੈਂ ਅੱਜ ਟੀਵੀ ਤੇ ਨਹੀਂ ਦੱਸ ਸਕਦਾ ਤੁਹਾਡੇ।
ਜੀ।
ਅਸੀਂ ਬੈਠ ਕੇ ਆਪ 'ਚ ਕਮੇਟੀ, ਜੇ ਮੈਂ ਹੁਣ ਕਰਦਾ ਫਿਰ ਕਮੇਟੀ ਬਣਾਉਣ ਦਾ ਕੀ ਫਾਇਦਾ ਜੀ?
ਹੂੰ ਉਹ ਤੁਹਾਡੀ ਪਾਰਟੀ ਦੀ ਕਮੇਟੀ ਹੋਊ?
ਹਾਂ, ਪਾਰਟੀ ਦੀ ਹੋਏਗੀ।
ਹੂੰ ਤੁਹਾਡੇ ਨਾਲ ਕਿਸੇ ਅਕਾਲੀ ਲੀਡਰ ਨੇ ਪਿਛਲੇ ਦਿਨਾਂ ਦੇ ਵਿੱਚ ਸੰਪਰਕ ਕੀਤਾ ਉਸ ਤੁਹਾਡੇ ਬਿਆਨ ਤੋਂ ਬਾਅਦ ਜਾਂ ਉਦੋਂ ਪਹਿਲਾਂ?
ਨਹੀਂ, ਉਹ ਥੋੜ੍ਹਾ ਬਹੁਤਾ ਕਰਦੀ ਰਹਿੰਦੇ ਨੇ। akali dal ਸਿਵਾਏ ਚੰਦੂ ਮਾਜਰੇ ਨੇ ਕੀਤਾ ਸਾਡੇ ਨਾਲ, ਹੋਰ ਤਾਂ ਕਿਸੇ ਨੇ ਖਾਸ ਨਹੀਂ ਕੀਤਾ।
ਹੂੰ
ਚੰਦੂ ਮਾਜਰਾ ਜਿਵੇਂ ਸਾਡੇ ਨਾਲ ਮੇਰੀ ਦੋਸਤੀ ਵੀ ਹੈਗੀ ਉਹਦੇ ਨਾਲ, ਤੇ ਉਸ ਕਰਕੇ ਵੀ ਹੈ।
ਜੀ, ਜੀ।
ਤੇ ਉਹ ਹੁਣ ਉਹ ਕਹਿੰਦਾ ਮੈਂ ਸੁਖਬੀਰ ਤੋਂ ਮੈਸੇਜ ਲੈ ਕੇ ਆਇਆ।
ਜੀ।
ਹੁਣ ਗੋਡ ਨੋਜ਼ ਵੀ ਕੀ ਹੈ ਕੀ ਨਹੀਂ, ਅਜੇ ਉਹ ਤੋਂ ਬਿਨਾਂ ਹੋਰ ਕਿਸੇ ਨਾਲ ਗੱਲ ਨਹੀਂ ਹੋਈ।
ਚੰਦੂ ਮਾਜਰਾ ਸਾਹਿਬ ਪੁਲ ਦਾ ਕੰਮ ਕਰ ਰਹੇ ਨੇ?
ਨਹੀਂ, ਚੰਦੂ ਮਾਜਰਾ ਸਾਹਿਬ ਆਏ ਸੀ ਮੇਰੇ ਕੋਲ
ਜੀ। ਨਹੀਂ, ਉਹਨਾਂ ਨੇ ਤੁਹਾਨੂੰ ਕਿਹਾ ਵੀ sukhbir singh badal ਦਾ ਮੈਸੇਜ ਲੈ ਕੇ ਆਏ?
ਹਾਂ, ਉਹ ਕਹਿੰਦਾ ਵੀ ਸੁਖਬੀਰ ਦਾ ਮੇਰਾ ਮੇਰਾ ਇਨ ਟੱਚ ਆ ਮੈਂ।
ਹੂੰ
ਮੈਂ ਕਿਹਾ ਵੀ ਕੋਈ ਨਹੀਂ, ਅਸੀਂ ਮੀਟਿੰਗ ਬੁਲਾਵਾਂਗੇ, ਉਸ ਤੋਂ ਬਾਅਦ ਕੋਈ ਗੱਲ ਕਰਾਂਗੇ।
ਹੂੰ ਤੁਹਾਨੂੰ ਹੁਣ ਕੀ ਲੱਗਦਾ ਜੇ ਪਾਰਟੀ shiromani akali dal ਬਾਦਲ ਜਾਂ ਉਹ ਮੰਨਦੇ ਵੀ ਨੇ ਪ੍ਰਧਾਨ ਵਾਲੀ ਕੁਰਸੀ ਤੋਂ ਪਾਸੇ ਜਾਣ ਦਾ, ਜਾਂ ਇਹ ਜਿਹਾ ਕੁਝ ਬਣਦਾ ਵੀ ਹੈ, ਕੋਈ ਤਸਵੀਰ ਬਣਦੀ ਆ, ਤੁਹਾਨੂੰ ਕੀ ਲੱਗਦਾ ਨੌਜਵਾਨ ਪ੍ਰਧਾਨ ਹੋਣਾ ਚਾਹੀਦਾ akali dal ਦਾ ਜਾਂ ਕੋਈ ਸੈਕੰਡ ਨੰਬਰ ਦਾ ਲੀਡਰ ਤੁਸੀਂ ਜਾਂ ਭੂੰਦੜ ਸਾਹਿਬ ਹੈਗੇ ਨੇ?
ਨਹੀਂ ਨਹੀਂ, ਮੈਂ ਨਹੀਂ ਚਾਹੁੰਦਾ, ਅਸੀਂ ਚਾਹੁੰਦੇ ਵੀ ਨੌਜਵਾਨ ਹੋਣੇ ਚਾਹੀਦੇ।
ਹੂੰ
ਦੇਖੋ, ਮੇਰੀ ਤਾਂ ਇੱਛਾ ਕੋਈ ਹੈ ਨਹੀਂ ਨੌਜਵਾਨਾਂ 'ਚ ਆ ਕੇ ਕੋਈ ਆਵੇ ਬੰਦਾ ਤੇ ਉਹ ਉਹਨਾਂ 'ਚ ਹਿੰਮਤ ਹੁੰਦੀ ਹੈ ਕੋਈ ਕਰਨ ਦੀ, ਖੁਆਇਸ਼ ਵੀ ਹੁੰਦੀ ਹੈ, ਕਈ ਵਾਰੀ ਉਹਨਾਂ 'ਚ ਹਿੰਮਤ ਵੀ ਹੁੰਦੀ ਹੈ।
ਜੀ ਹੂੰ ਹੂੰ ਜੀ।
ਉਹ ਆ ਕੇ ਇਕੱਠੇ ਹੋ ਕੇ ਗੱਲ ਕਰਨ। ਮੈਂ ਤਾਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਨੌਜਵਾਨ ਇਕੱਠੇ ਕਿਉਂ ਨਹੀਂ ਹੁੰਦੇ, ਤੁਸੀਂ ਇਕੱਠੇ ਹੋ ਕੇ ਗੱਲ ਕਰੋ।
ਹੂੰ ਹੂੰ ਜੀ। ਤੁਹਾਨੂੰ ਲੱਗਦਾ ਵੀ ਜਿਹੜਾ ਇੱਕ VOTING ਵਾਲਾ ਪ੍ਰੋਸੀਜਰ ਆ ਜਾਂ ਇੱਕ ਡੈਮੋਕ੍ਰੈਟਿਕ ਪ੍ਰੋਸੀਜਰ ਆ, ਉਹੋ ਜਿਹਾ ਪ੍ਰੋਸੀਜਰ ਹੋਣਾ ਚਾਹੀਦਾ ਹੈਗਾ?
ਅਸੀਂ ਤਾਂ ਇਹ ਪਾਰਟੀ ਡੈਮੋਕ੍ਰੈਟਿਕ ਹੈ।
ਹੂੰ
ਸੁਖਬੀਰ ਨਾਲ ਬਹੁਤਾਂ ਦਾ ਇਹੀ ਇਹ ਰਿਹਾ ਕਿ ਉਹ ਉਹ ਡਿਕਟੇਟਰ ਡਿਕਟੇਟਰਾਂ ਤਰੀਕੇ ਨਾਲ ਚੱਲਦਾ ਰਿਹਾ ਇਹਨੂੰ ਡੈਮੋਕ੍ਰੈਟਿਕ ਬਣਾਉਣੀ ਹੈ।
ਜੀ। ਹੂੰ
ਅਸੀਂ ਇਹ ਵੀ ਚਾਹੁੰਦੇ ਹਾਂ ਕਿ ਅਕਾਲ ਤਖਤ ਸਾਹਿਬ ਤੇ ਐਸ ਜੀ ਪੀ ਸੀ ਹੈ ਜਿਹੜੀ, ਉਹ ਇਸ ਤਰ੍ਹਾਂ ਦੀ ਕੰਟਰੋਲ 'ਚ ਨਹੀਂ ਹੋਣੀ ਚਾਹੀਦੀ ਜਿਵੇਂ ਸੁਖਬੀਰ ਨੇ ਕੰਟਰੋਲ 'ਚ ਲਈ ਹੋਈ।
ਜੀ, ਹੂੰ
ਠੀਕ ਹੈ, ਜਿਹੜੀ ਪਾਰਟੀ ਜਿੱਤਦੀ ਹੈ ਉਹ ਤੇ ਥੋੜ੍ਹੀ ਬਹੁਤੀ ਤਾਂ ਹੁੰਦੀ ਹੈ, ਲੇਕਿਨ ਅਕਾਲ ਤਖਤ ਦੀ ਜਥੇਦਾਰ ਦੀ ਭੂਮਿਕਾ ਜੋ ਦੇਖੀ ਹੈ ਹੁਣ ਤੱਕ, ਉਹ ਬਹੁਤਾ ਉਹ ਨਿਰਾਸ਼ਾਜਨਕ ਹੀ ਹੈ।
ਹੂੰ ਜੀ, ਹੂੰ ਤੁਹਾਨੂੰ ਲੱਗਦਾ ਹੈਗਾ ਵੀ ਹੁਣ ਜਿਹੜਾ ਇਹ ਮਾਫੀ ਵਾਲਾ ਹੋਇਆ ਜਾਂ ਕੁਝ ਉਹਨਾਂ ਦੇ ਰਵੱਈਏ ਦੇ ਵਿੱਚ ਜਾਂ ਵਤੀਰੇ ਦੇ ਵਿੱਚ ਜਾਂ ਨੇਚਰ ਦੇ ਵਿੱਚ ਕੁਝ ਫਰਕ ਹੈਗਾ, ਕੁਝ ਚੀਜ਼ਾਂ ਸਮਝਾਈਆਂ ਗਈਆਂ ਹੋਣਗੀਆਂ?
ਦੇਖੋ, ਇੱਕ ਚੀਜ਼ ਤਾਂ ਹੈ ਕਿ ਉਹਨੇ ਮਾਫੀ ਮੰਗੀ, ਲੇਕਿਨ ਲੋਕੀ ਕਹਿੰਦੇ ਮਾਫੀ ਅਕਾਲ ਤਖਤ ਤੋਂ ਵੀ ਮੰਗੀ।
ਜੀ, ਹੂੰ
ਉਹ ਇੱਕ ਇਕੱਠ ਕਰਕੇ ਆਪਦਾ ਪਾਰਟੀ ਦਾ ਇਕੱਠ ਕਰਕੇ ਉਹਦੇ 'ਚ ਮਾਫੀ ਮੰਗੀ ਹੈ।
ਤੁਹਾਨੂੰ ਲੱਗਦਾ ਪਬਲਿਕ ਪਲੇਟਫਾਰਮ ਤੇ ਹੋਣਾ ਚਾਹੀਦਾ?
ਹਾਂ, ਪਰ ਔਰ ਜਥੇਦਾਰ ਅਕਾਲ ਤਖਤ ਦੇ ਰੂਬਰੂ ਹੋ ਕੇ ਹੋਣਾ ਚਾਹੀਦਾ।
ਹੂੰ ਤੁਹਾਨੂੰ ਠੀਕ ਨਹੀਂ ਲੱਗ ਰਿਹਾ ਵੀ ਇਹ ਉਵੇਂ ਹੋਇਆ ਇੱਕ ਸਮਾਗਮ?
ਮੈਨੂੰ ਵੀ ਲੱਗ ਰਿਹਾ ਤੇ ਲੋਕਾਂ ਨੂੰ ਵੀ ਠੀਕ ਲੱਗ ਰਿਹਾ।
ਹੂੰ
ਸਾਰਿਆਂ ਦਾ ਇਹੀ ਹੈ ਕਿ ਉਹਨੇ ਕੋਈ ਇਹ ਤਾਂ ਆਪਦੇ ਪਾਰਟੀ 'ਚ ਇਕੱਠ ਕਰਕੇ ਕੋਈ ਵੀ ਕਰ ਸਕਦਾ।
ਜੀ। ਇੱਕ ਢੀਂਡਸਾ ਸਾਹਿਬ, ਨਿੱਜੀ ਤੌਰ ਤੇ ਤੁਹਾਡਾ ਕੀ ਵਿਚਾਰ ਆ ਖੇਤਰੀ ਪਾਰਟੀ ਨੂੰ ਲੈ ਕੇ? ਤੁਹਾਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਪਿਛਲੇ ਸਾਲਾਂ ਦਾ ਜਿਹੜਾ ਸਿਸਟਮ ਚੱਲਿਆ, ਖਾਸ ਕਰਕੇ ਨਵੀਂ ਸਰਕਾਰ ਆਉਣ ਤੋਂ ਬਾਅਦ ਇੱਕ ਨਵੀਂ ਪਾਰਟੀ ਭਾਰਤ ਦੇ ਵਿੱਚ ਖੇਤਰੀ ਜਿਹੜੀਆਂ ਪਾਰਟੀਆਂ ਬਹੁਤ ਜ਼ਿਆਦਾ ਕਮਜ਼ੋਰ ਹੋ ਗਈਆਂ?
ਬਿਲਕੁਲ, ਨਾਲੇ shiromani akali dal ਤਾਂ ਕਦੇ ਕਮਜ਼ੋਰ ਇੰਨਾ ਹੋਇਆ ਹੀ ਨਹੀਂ ਜੋ ਹੁਣ ਹੋਇਆ।
ਹੂੰ ਜੀ।
shiromani akali dal ਕਦੇ ਕਮਜ਼ੋਰ ਨਹੀਂ ਸੀ ਹੋਇਆ। ਇਸ ਕਰਕੇ ਲੋਕਾਂ ਦੀ ਇੱਛਾ ਵੀ ਇਹੀ ਹੈ ਕਿ shiromani akali dal ਇਕੱਠਾ ਹੋਵੇ, ਤੇਰੇ ਖੇਤਰੀ ਪਾਰਟੀ ਬਹੁਤ ਉੱਚੀ ਉਸੇ ਤਰ੍ਹਾਂ ਹੀ ਉੱਚੀ ਹੋਵੇ ਜਿਹੜੀ ਪਹਿਲਾਂ ਵੀ ਹੋਏ।
ਜੀ।
ਇਕੱਲੀ ਸਰਕਾਰਾਂ ਦਾ ਮਨਾਉਣ ਦਾ ਨਹੀਂ, shiromani akali dal ਨੇ ਬੜੀਆਂ ਵੱਡੀਆਂ ਕੁਰਬਾਨੀਆਂ ਚੋਂ ਨਿਕਲਿਆ shiromani akali dal.
ਹੂੰ ਹੂੰ
shiromani akali dal ਕੋਈ, ਮੈਂ ਕਈ ਵਾਰੀ ਸਪੀਚਾਂ 'ਚ ਵੀ ਕਹਿਣਾ ਕਿ ਇਹ ਨਹੀਂ ਹੈ ਕਿ ਕਿਸੇ ਕਮਰੇ 'ਚ ਬੈਠ ਕੇ ਏਅਰ ਕੰਡੀਸ਼ਨ ਬੈਠ ਕੇ ਇਹਨੂੰ ਇਹਨੂੰ ਬਣਾਇਆ ਗਿਆ, ਲੇਕਿਨ ਕੁਰਬਾਨੀਆਂ ਤੋਂ ਬਾਅਦ ਬਣਿਆ।
ਹੂੰ
ਇਹ ਨਿਕਲਿਆ ਸੀ ਜਿਹੜਾ ਗੁਰਦੁਆਰਾ ਲਹਿਰ ਚੋਂ, ਉਹਦੇ ਚੋਂ shiromani akali dal ਨਿਕਲਿਆ ਸੀ।
ਜੀ,
ਇਸ ਕਰਕੇ ਅਸੀਂ ਸ਼੍ਰੋਮਣੀ ਕਮੇਟੀ, shiromani akali dal ਇਹ ਇੱਕੋ ਟਾਈਮ 'ਤੇ ਲੜਾਈ ਲੜਨ ਲਈ ਪੋਲੀਟੀਕਲ ਪਾਰਟੀ ਬਣਾਈ ਸੀ ਅਤੇ ਗੁਰਦੁਆਰੇ ਆਜ਼ਾਦ ਕਰਾਉਣ ਲਈ।
ਜੀ,
ਉਸ ਤੋਂ ਬਾਅਦ ਫਿਰ ਬਾਕੀ ਇੱਕ ਬਹੁਤ ਵੱਡੀ ਕੁਰਬਾਨੀ, ਪੰਜ ਸੌ ਕੁਰਬਾਨੀ ਹੋਈ ਹੈ।
ਤੁਹਾਨੂੰ ਲੱਗਦਾ ਇਹਦੇ ਕਾਰਨ ਤੁਹਾਡੇ ਨਿੱਜੀ ਵੀ ਰਹੇ ਆ, ਚਾਹੇ ਉਹ ਬਾਦਲ ਪਰਿਵਾਰ ਹੋਵੇ, ਚਾਹੇ ਤੁਸੀਂ ਹੋਵੇ, ਵੀ ਤੁਹਾਡੇ ਆਪਦੇ ਵੀ ਕਾਰਨ ਰਹੇ? ਜਿਵੇਂ ਬਹੁਤ ਸਾਰੇ ਲੋਕ ਕਹਿੰਦੇ ਆ ਵੀ ਹੱਥਾਂ ਨਾਲ ਦਿੱਤੀਆਂ ਹੁਣ ਮੂੰਹ ਨਾਲ ਖੋਲਣੀਆਂ ਪੈ ਰਹੀਆਂ ਆਈਆਂ, ਵੀ ਆਪਦੇ ਪੈਰੀ ਆਪ ਵੀ ਕਈ ਗੱਲਾਂ ਤੇ ਕੁਹਾੜਾ ਮਾਰਿਆ ਹੈਗਾ।
ਨਹੀਂ, ਦੇਖੋ, ਅਸੀਂ ਤਾਂ ਇਹ ਗੱਲ ਕਹੀ ਹੈ, ਹਮੇਸ਼ਾ ਕਹੀ ਹੈ, ਤੇ ਮੈਂ ਪਹਿਲਾਂ ਸਾਡਾ ਕਿਉਂ ਦੂਰ ਹੋਏ ਅਸੀਂ ਜਦੋਂ ਚੌਦਾਂ ਪੰਦਰਾਂ ਸੀਟਾਂ ਰਹਿ ਗਈਆਂ ਉਦੋਂ ਮੈਂ ਹੀ ਕਿਹਾ ਸੀਗਾ ਕਿ ਕੋਰ ਕਮੇਟੀ 'ਚ ਕਿ sukhbir singh badal ਤੂੰ ਰਿਜ਼ਾਈਨ ਕਰ ਦੇ ਤੇ ਅਸੀਂ ਵੱਡੇ ਬਾਦਲ ਸਾਹਿਬ ਨੂੰ ਬਣਾ ਲੈਣਾ ਪ੍ਰਧਾਨ।
ਜੀ, ਹੂੰ ਜੀ,
ਇਹ ਵੀ ਨਹੀਂ ਕਿਹਾ ਵੀ ਅਸੀਂ ਬਣਨਾ, ਕੋਈ ਹੋਰ ਬਣਾਈਏ ਤੇ ਲੇਕਿਨ ਉਹ ਨਹੀਂ ਮੰਨਿਆ।
ਜੀ, ਹੂੰ
ਹੌਲੀ ਹੌਲੀ ਫਿਰ ਉਹ ਦੂਰੀਆਂ ਵਧਣੀਆਂ ਸ਼ੁਰੂ ਹੋ ਗਈਆਂ ਫਿਰ ਉਹਦੇ ਤੌਰ ਤਰੀਕੇ ਗਲਤ ਹੋ ਗਏ, ਉਹ ਡਿਕਟੇਟਰ ਡਿਕਟੇਟਰ ਨਾਲ ਤਰੀਕੇ ਨਾਲ ਚੱਲਣ ਲੱਗ ਗਿਆ।
ਜੀ, ਹੂੰ ਹੂੰ
ਅਸੀਂ ਆਪਣੇ ਹੱਥੀਂ ਬਣਾਇਆ ਸੀ ਉਹਨੂੰ ਕਿ ਨੌਜਵਾਨ ਮੁੰਡਾ ਸ਼ਾਇਦ ਕਿਸੇ ਪਾਸੇ ਚੰਗੇ ਪਾਸੇ ਤੋਰੇ,
ਜੀ ਹੂੰ ਜਿਹੜੇ ਜਦੋਂ ਤੁਹਾਡੇ ਤੇ ਬਾਦਲ ਪਰਿਵਾਰ ਦਾ ਜਿਹੜਾ ਵਿਵਾਦ ਆ ਉਹ ਵੱਧਦਾ, ਉਦੋਂ ਬਾਅਦ shiromani akali dal ਬਾਦਲ ਵੱਲੋਂ ਇੱਕ ਵੱਡੀ ਰੈਲੀ ਤੁਹਾਡੇ ਖਿਲਾਫ ਬਰਨਾਲਾ 'ਚ ਕੀਤੀ ਜਾਂਦੀ ਹੈ ਤੁਹਾਡੇ ਯਾਦੂ, ਜਿਹੜਾ ਉਹੋ ਜਿਹਾ ਉੱਥੇ ਬਿਆਨਬਾਜ਼ੀ ਹੋਈ, ਤੁਹਾਨੂੰ ਲੱਗਦਾ ਵੀ ਉਹ ਹੁਣ ਮਿਠਾਸ ਉਹੋ ਜਿਹੀ ਰਹੂਗੀ, ਗੱਲਾਂ ਦੇ ਵਿੱਚ ਅੱਖ ਨਾਲ ਅੱਖ ਮਿਲਾ ਸਕੋਗੇ?
ਨਹੀਂ ਨਹੀਂ, ਉਹ ਤਾਂ ਦੇਖੋ ਉਹਨੇ ਕਿਹਾ ਵੀ ਅਸੀਂ ਭੋਗ ਪਾ ਚੱਲੇ ਅੱਜ
ਜੀ
ਪਰਿਵਾਰ ਦਾ, ਢੀਂਡਸਾ, ਤੇ ਪਰ ਪਰਵਿੰਦਰ ਨੇ ਅਗਲੇ ਅਸੀਂ ਉਹਦੀ ਵੱਡੀ ਉਦੋਂ ਵੱਡੀ ਜ਼ਿਲ੍ਹੇ ਚੋਂ ਕੀਤੀ ਸੀ, ਬਰਨਾਲੇ ਤੇ ਸੰਗਰੂਰ ਚੋਂ ਤੇ ਲੇਕਿਨ ਉਹਨੇ ਸਾਰੇ ਪੰਜਾਬ ਚੋਂ ਕੀਤੀ ਸੀ, ਉਹ ਤੋਂ ਕੋਈ ਇੱਕ ਬੰਦਾ ਘੱਟ ਨਹੀਂ ਸੀ ਉਦੋਂ ਤੇ ਉਹਦੇ ਚ ਪਰਵਿੰਦਰ ਦੇ ਗਾਣਾ ਵੀ ਭਾਵੇਂ ਉਹਨੇ ਕਿਹਾ ਕਿ ਲੇਕਿਨ ਅਸੀਂ ਕਹਿੰਦੇ ਬਾਦਲ ਸਾਹਿਬ ਦੀ ਵੱਡੀ ਉਮਰ ਹੋਵੇ ਤੇ ਇਹ ਦੇਖਣ ਸਾਰਾ ਕੁਝ ਤੇ ਅਸੀਂ ਤਾਂ ਉਲਟਾ ਇਹ ਗੱਲ ਕਹੀ ਸੀ।
ਹਾਂ, ਢੀਂਡਸਾ ਪਰਿਵਾਰ ਦਾ। ਹਾਂਜੀ ਜੀ, ਜੀ। ਹੂੰ ਜੀ, ਹੂੰ ਤੁਹਾਡੇ ਮਤਲਬ ਮਨ ਦੇ ਵਿੱਚ ਕੋਈ ਕੜੱਤਣ ਨਹੀਂ, ਕੋਈ ਕੁਛ
ਨਹੀਂ? ਕੜਤਨ ਤਾਂ ਅਸੀਂ ਪਾਰਟੀ ਲਈ, ਜੇ ਪਾਰਟੀ ਇਕੱਠੀ ਹੁੰਦੀ ਹੋਵੇ ਕਿਸੇ ਸਿਧਾਂਤਾਂ ਤੇ, ਕੋਈ ਮਾੜੀ ਗੱਲ ਨਹੀਂ ਹੈ।
ਜੀ ਹੂੰ
ਪਾਰਟੀ ਲਈ ਸਾਰੇ ਲੋਕੀ ਚਾਹੁੰਦੇ ਨੇ ਕਿ ਪਾਰਟੀ ਇਕੱਠੀ ਹੋਵੇ ਔਰ ਸਿਧਾਂਤਾਂ ਤੇ ਲੜੇ ਡੈਮੋਕ੍ਰੈਟਿਕ ਢੰਗ ਨਾਲ, ਜਿਸ ਢੰਗ ਜਿਸ ਆਸ਼ੇ ਲਈ ਇਹ ਪਾਰਟੀ ਬਣੀ ਸੀ ਉਸੇ ਆਸ਼ੇ ਤੇ ਚੱਲੇ।
ਹੂੰ ਤੇ ਬੀਜੇਪੀ ਵਾਲਾ ਕਿਵੇਂ ਦੇਖਦੇ ਹੋ? ਜਿਵੇਂ ਬਹੁਤ ਸਾਰੀਆਂ ਇਹ ਵੀ ਗੱਲਾਂ ਗਈਆਂ ਪਿਛਲੀ ਐਸਜੀਪੀਸੀ ਚੋਣ 'ਚ, ਐਤਕੀ ਵੀ ਇਹ ਤੁਹਾਡੇ ਬਾਰੇ ਤਾਂ ਉੱਠ ਹੀ ਰਹੀਆਂ ਸੀ ਗੱਲਾਂ ਵੀ ਤੁਹਾਡਾ ਤਾਂ ਸਿੱਧਾ ਸੰਪਰਕ ਆ ਬੀਜੇਪੀ ਨਾਲ, ਬੀਜੇਪੀ ਨਾਲ ਹੋਣਾ ਚਾਹੀਦਾ ਹੈਗਾ, ਨੌ ਮਾਸ ਵਾਲਾ ਰਿਸ਼ਤਾ ਇਕੱਠਾ ਹੋਣਾ ਚਾਹੀਦਾ ਫਿਰ?
ਨਹੀਂ ਦੇਖੋ, ਬੀਜੇਪੀ ਨਾਲ ਜਿਹੜਾ ਭਾਈਚਾਰਕ ਏਕਤਾ ਨਾ, ਇਹਦੇ ਲਈ ਬੀਜੇਪੀ ਤੇ shiromani akali dal ਇਕੱਠਾ ਪਹਿਲਾਂ ਵੀ ਹੋਇਆ ਸੀ, ਹੁਣ ਵੀ ਹੋਣਾ ਬਹੁਤ ਜ਼ਰੂਰੀ ਹੈ ਤੇ ਤਾਂ ਹੀ ਭਾਈਚਾਰਕ ਭਾਈਚਾਰਕ ਏਕਤਾ ਹੈ।
ਜੀ, ਜੀ,
ਨਹੀਂ ਤਾਂ ਫਿਰ ਬੀਜੇਪੀ ਨੂੰ ਹਿੰਦੂਆਂ ਦੀ ਪਾਰਟੀ ਸਮਝ ਜਾਂਦਾ, shiromani akali dal ਸਿੱਖਾਂ ਦੀ ਪਾਰਟੀ ਸਮਝ ਜਾਂਦਾ ਇਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ।
ਹੂੰ ਜੀ। ਹੂੰ
ਅਸੀਂ ਇਸ ਇਸ ਕਰਕੇ ਮਾਹੌਲ ਠੀਕ ਕਰਨ ਲਈ ਤੇ shiromani akali dal ਨੇ ਤੇ ਬੀਜੇਪੀ ਦੀ ਇਕੱਠ ਹੋਏ, ਉਹਦੇ ਨਾਲ ਮਾਹੌਲ ਠੀਕ ਵੀ ਹੋਇਆ।
ਜੀ ਹੂੰ
ਹਾਲਾਤ ਜਿਸ ਤਰ੍ਹਾਂ ਦੇ ਹੋਏ ਸੀ ਉਸ ਤੋਂ ਬਾਅਦ ਮਾਹੌਲ ਠੀਕ ਵੀ ਹੋਇਆ।
ਪਰ ਬਹੁਤ ਲੋਕ ਕਹਿੰਦੇ ਆ ਵੀ ਉੱਨੀ ਸੌ ਛਿਆਨਵੇਂ ਤੋਂ ਬਾਅਦ ਜਦੋਂ ਮੋਗਾ ਕਾਨਫਰੰਸ ਜਾਂ ਉਹ ਸਾਰੀਆਂ ਚੀਜ਼ਾਂ ਹੁੰਦੀਆਂ, ਇੱਕ ਪੰਜਾਬੀ ਪਾਰਟੀ ਦੇ ਰੂਪ ਦੇ ਵਿੱਚ ਉੱਭਰ ਕੇ akali dal ਬਾਹਰ ਆਉਂਦਾ, ਵੀ ਘੁਣਾ ਉਦੋਂ ਹੀ ਜ਼ਿਆਦਾ ਪਾਰਟੀ ਨੂੰ ਲੱਗਾ। ਤੁਹਾਨੂੰ ਲੱਗਦਾ ਵੀ ਉਹ ਸਰਕਾਰ ਜ਼ਰੂਰ ਬਣ ਗਈ ਪਰ ਨੁਕਸਾਨ ਵੀ ਹੋਇਆ?
ਉਹ ਤਾਂ ਉਹ ਤਾਂ ਕੁਦਰਤੀ ਸੀ, ਉਹ ਤਾਂ ਸਿਰਫ ਪੋਲੀਟੀਕਲੀ ਹੋ ਗਈ ਨਾ ਗੱਲ।
ਜੀ।
ਇਹ ਪੰਥਕ ਪਾਰਟੀ ਮੈਂ ਮੇਰੀ ਹਮੇਸ਼ਾ ਰਹੀ ਹੈ।
ਜੀ।
ਸੁਖਬੀਰ ਨੂੰ ਮੈਂ ਕਿਹਾ ਵੀ ਡਿਵੈਲਪਮੈਂਟ ਕੀਤੀ ਹੈ, ਬਹੁਤ ਵਧੀਆ ਗੱਲ ਹੈ।
ਜੀ।
ਉਹਨੇ ਜ਼ੋਰ ਦਿੱਤਾ ਡਿਵੈਲਪਮੈਂਟ ਤੇ ਇਲੈਕਸ਼ਨ 'ਚ।
ਜੀ।
ਮੈਂ ਕਿਹਾ ਇਕੱਲੀ ਡਿਵੈਲਪਮੈਂਟ ਨਹੀਂ, ਪੰਥਕ ਏਜੰਡੇ ਨੂੰ ਛੱਡੇ ਆਪਾਂ ਪੰਥਕ ਏਜੰਡੇ ਨੂੰ ਨਾਲ ਲਈਏ ਤਾਂ ਇਕੱਲੀ ਡਿਵੈਲਪਮੈਂਟ ਨਾਲ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ।
ਹੂੰ ਜੀ।
ਉਹੀ ਗੱਲ ਹੋਈ ਹੈ।
ਹੂੰ ਤੁਹਾਨੂੰ ਲੱਗਦਾ ਵੀ ਪੰਥਕ ਏਜੰਡਾ ਬਹੁਤ ਇੰਪੋਰਟੈਂਟ ਹੈਗਾ ਗਾ?
ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਹੈ।
ਤੇ ਕੱਲਿਆਂ ਨਹੀਂ ਹੋ ਸਕਦਾ, ਇੱਕ ਸੌ ਸਤਾਰਾਂ ਦੇ ਵਿੱਚੋਂ ਸੱਠ ਸੀਟਾਂ akali dal ਕੱਲਿਆਂ ਲਿਆ ਨਹੀਂ ਸਕਦਾ ਬਿਨਾਂ ਬੀਜੇਪੀ ਦੀ ਮਦਦ ਤੋਂ।
ਇਸ ਟਾਈਮ ਇਹ ਹਾਲਾਤ ਇਸ ਤਰ੍ਹਾਂ ਨੇ ਕਿ ਸਾਡੇ ਤਾਂ ਬੱਚੇ ਬਾਹਰ ਚਲੇ ਗਏ।
ਹੂੰ
ਅਸੀਂ ਕਿੱਥੇ, ਅਸੀਂ ਤਾਂ ਵੈਸੇ ਫਿਰ ਸਿੱਖ ਹਰੇਕ ਪਾਰਟੀ 'ਚ ਨੇ।
ਜੀ।
ਇਹ ਠੀਕ ਹੈ ਵੀ ਪੰਥ ਨਾਲ ਜ਼ਿਆਦਾ ਜੁੜੇ ਨੇ, ਲੇਕਿਨ ਜੇ ਪੋਲੀਟੀਕਲ ਸੋਚੋਗੇ ਤਾਂ ਫਿਰ ਤਾਂ ਕਈ ਪਾਰਟੀਆਂ 'ਚ, ਸਾਰੀਆਂ ਪਾਰਟੀਆਂ 'ਚ ਹੀ ਨੇ ਸਿੱਖਾਂ ਦਾ।
ਹੂੰ। ਹੂੰ।
ਕੋਈ ਸਿੱਖ ਇੱਕ ਥਾਂ ਤਾਂ ਇਕੱਠੇ ਹੈ ਹੀ ਨਹੀਂ।
ਪਰ ਸਿੱਖਾਂ ਦਾ ਇਹ ਵੀ ਰੋਸ ਆ ਵੀ akali dal ਦੀ ਸਰਕਾਰ ਹੁੰਦੇ ਹੋਏ ਬੇਅਦਬੀ ਦਾ ਇਸ਼ੂ ਸਭ ਤੋਂ ਵੱਡਾ ਤੇ ਦੂਜਾ ਬੰਦੀ ਸਿੰਘਾਂ ਦਾ, ਵੀ ਉਹਦੇ ਲਈ ਤੁਸੀਂ ਸੈਂਟਰ ਤੋਂ ਉਹੋ ਜਿਹਾ ਕੁਝ ਨਹੀਂ ਕਰ ਸਕੇ।
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ, ਬਾਦਲ ਸਾਹਿਬ ਦਾ ਬਹੁਤ ਵੱਡਾ ਕੱਦ ਸੀ, ਬਾਦਲ ਸਾਹਿਬ ਕਰ ਸਕਦੇ ਸੀ, ਲੇਕਿਨ ਉਨੀ ਕੋਸ਼ਿਸ਼ ਨਹੀਂ ਹੋਈ ਜਿੰਨੀ ਹੋਣੀ ਚਾਹੀਦੀ ਸੀ।
ਹੂੰ। ਜੀ। ਪਰ ਤੁਹਾਡਾ ਵੀ ਢੀਂਡਸਾ ਸਾਹਿਬ ਕੱਦ ਬਹੁਤ ਵੱਡਾ ਸੀ, ਤੁਸੀਂ ਵੀ ਮੈਂਬਰ ਰਹੇ ਹੋ ਪਾਰਲੀਮੈਂਟ, ਰਾਜ ਸਭਾ ਮੈਂਬਰ।
ਨਹੀਂ, ਮੇਰੀ ਮੇਰਾ ਮੇਰਾ ਮੈਂ ਮੇਰਾ ਹੈਗਾ ਸੀ ਕੱਦ, ਮੇਰਾ ਇੰਨਾ ਕੀ ਕੱਦ ਸੀ ਕਿ ਅਸੀਂ ਪਿੱਛੇ ਵਾਲੇ ਸੀਗੇ, ਅਸੀਂ ਆਗੂ ਵਾਲੇ ਨਹੀਂ ਸੀਗੇ।
ਜੀ। ਚਲਦੀ ਤਾਂ ਤੁਹਾਡੀ ਵੀ ਉਨੀ ਹੀ ਸੀ, ਤੁਹਾਡੀ ਮੰਨਦੇ ਵੀ ਸੀ ਬਾਦਲ ਸਾਹਿਬ, ਤੁਹਾਡੇ ਨਾਲ ਤਾਂ ਭਰਾਵਾਂ ਵਾਲਾ ਪ੍ਰੇਮ ਸੀ।
ਨਹੀਂ ਨਹੀਂ ਨਾ, ਮੇਰੇ ਨਾਲ ਬਹੁਤ ਮੇਰੇ ਨਾਲ ਬਹੁਤ ਨੇੜਤਾ ਸੀ ਬਾਦਲ ਸਾਹਿਬ ਦੀ, ਲੇਕਿਨ ਅਸੀਂ ਅੰਦਰ ਬੈਠ ਕੇ ਗੱਲਾਂ ਕਰਦੇ ਰਹੇ।
ਜੀ। ਹੂੰ।
ਅਸੀਂ ਬਹੁਤ ਗੱਲਾਂ ਇਹੀਆਂ ਜਿਹੀ ਕੀਤੀਆਂ ਜਿਹੜੀਆਂ ਬਾਦਲ ਸਾਹਿਬ ਨੂੰ ਚੰਗੀਆਂ ਵੀ ਨਹੀਂ ਲੱਗੀਆਂ ਹੋਣਗੀਆਂ, ਪਰ ਉਹਨਾਂ ਦਾ ਸੁਭਾਅ ਸੀ, ਉਹ ਚੁੱਪ ਹੀ ਰਹਿੰਦੇ ਸੀ, ਦੱਸਦੇ ਨਹੀਂ ਸੀ ਕਿਸੇ।
ਜੀ। ਤੁਹਾਨੂੰ ਤੋਂ ਇਹ ਸਟੇਜ ਦੇ ਉੱਤੇ ਲਾਈਫ ਦੇ ਇੱਥੇ ਆ ਕੇ ਤੁਹਾਨੂੰ ਇਹ ਅਹਿਸਾਸ ਹੈ ਵੀ ਬੰਦੀ ਸਿੰਘਾਂ ਲਈ ਜਾਂ ਖਾਸ ਕਰਕੇ ਭਾਈ ਰਾਜੋਆਣੇ ਦੇ ਪਰਿਵਾਰ ਲਈ ਜਾਂ ਪ੍ਰੋਫੈਸਰ ਉਹਨਾਂ ਦੇ ਲਈ ਕੁਝ ਹੋਣਾ ਚਾਹੀਦਾ ਸੀਗਾ ਵੀ ਅਸੀਂ ਕਰ ਸਕਦੇ ਸੀ?
ਨਹੀਂ, ਦੇਖੋ, ਹੁਣ ਵੀ ਬਹੁਤ ਛੱਡੇ ਵੀ ਨੇ ਉਹਨਾਂ ਨੇ, ਇਹ ਨਹੀਂ ਹੈ ਕਿ ਉਹਨਾਂ ਨੇ ਛੱਡਿਆ ਨਹੀਂ ਕੋਈ, ਬੀਜੇਪੀ ਨੇ ਛੱਡੇ ਵੀ ਨੇ।
ਜੀ। ਜੀ।
ਬੀਜੇਪੀ ਨੇ ਕਈ ਗੱਲਾਂ ਕੀਤੀਆਂ ਵੀ ਨੇ ਜਿਹੜੀ ਸਿੱਖਾਂ ਦੇ ਹੱਕ 'ਚ ਵੀ ਜਾਣ, ਲੇਕਿਨ ਉਹਦੇ ਬਾਵਜੂਦ ਵੀ ਸਿੱਖਾਂ 'ਚ ਇਹ ਹੈ ਕਿ ਬੀਜੇਪੀ ਸਾਡੇ ਖਿਲਾਫ ਜਾ ਰਹੀ ਹੈ।
ਹੂੰ। ਜੀ।
ਜਿਹੜੇ ਉਹਦੇ 'ਚ ਕਰਨਾ ਕਿੰਨੇ ਬੰਦੇ ਕੇ ਛੱਡੇ, ਲਾਹੌਰੀ ਹੋਰੀ ਹੋਰ ਕਿੰਨੇ ਬੰਦੇ ਨੇ ਛੱਡੇ ਨੇ, ਲੇਕਿਨ ਜਿਹੜੇ ਅਸਲੀ ਜਿਹੜੇ ਹੈਗੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਅਜੇ ਤੱਕ ਛੱਡਿਆ ਨਹੀਂ।
ਹੂੰ। ਜੀ। ਹੂੰ। ਹੂੰ।
ਉਹਨਾਂ ਦਾ ਦੁੱਖ ਇਹ ਇਸ ਕਰਕੇ ਦੁੱਖ ਹੈ, ਅਸੀਂ ਵੀ ਉਹ ਉਹਨਾਂ ਵਾਲੀ ਗੱਲ 'ਤੇ ਲੜਦੇ ਵੀ ਰਹੇ ਹਾਂ, ਅਸੀਂ ਇਹਨਾਂ ਇਹਦੇ ਆਪਦਾ ਇਸ਼ੂ ਲੈ ਕੇ ਵੀ ਕਰਦੇ ਰਹੇ ਹਾਂ, ਔਰ ਸਾਡਾ ਮਕਸਦ ਵੀ ਇਹ ਸੀ ਕਿ ਬੰਦੀ ਸਿੰਘਾਂ ਦਾ ਬਹੁਤ ਜ਼ਰੂਰੀ ਹੈ ਇਹਨੂੰ ਛੁਡਾਉਣਾ।
ਜੀ। ਜੀ। ਹੂੰ। ਹੂੰ। ਜੀ। ਜਿਵੇਂ ਹੁਣ ਪਿਛਲੇ ਦਿਨੀ ਭਾਈ ਰਾਜੋਆਣਾ ਸਾਹਿਬ ਦਾ ਸਾਰਾ ਉਹਨਾਂ ਨੇ ਭੁੱਖ ਹੜਤਾਲ ਦਾ ਕਿਹਾ ਸੀ, ਫਿਰ ਸਿੰਘ ਸਾਹਿਬ ਜਾਂਦੇ ਨੇ, ਧਾਮੀ ਸਾਹਿਬ ਵੀ ਜਾਂਦੇ ਨੇ, ਬਹੁਤ ਸਾਰਾ ਉਹ ਹੁੰਦਾ, ਉਹਦੇ 'ਚ ਵੀ ਤੁਹਾਨੂੰ ਲੱਗਦਾ ਤੁਹਾਡੇ ਵੱਲੋਂ ਕੋਈ ਚਿੱਠੀ ਪੱਤਰ ਲਿਖਿਆ ਗਿਆ ਹੋਵੇ ਸੈਂਟਰ ਨੂੰ ਜਾਂ ਕੁਝ ਹੋਰ?
ਨਹੀਂ ਨਹੀਂ, ਚਿੱਠੀ ਪੱਤਰ ਮੈਂ ਤਾਂ ਲਿਖਦੇ ਰਿਹਾ, ਮੈਂ ਗੱਲ ਵੀ ਕਰਦਾ ਰਿਹਾ, ਤੇ ਉਹਦੇ 'ਚ ਕੋਈ ਦੋ ਰਾਏ ਨਹੀਂ, ਉਹ ਮੰਨਣ ਨੂੰ ਵੀ ਤਿਆਰ ਨੇ, ਪਰ ਉਹ ਕਹਿੰਦੇ ਵੀ ਇਕੱਠੇ ਤਾਂ ਹੋ, ਕੋਈ ਇਕੱਠੇ ਸਿੱਖ ਇਕੱਠੇ ਤਾਂ ਹੋ ਕੇ ਗੱਲ ਕਰਨ।
ਜੀ। ਹੂੰ।
ਮੈਂ ਹੁਣ ਵੀ ਕਿਹਾ ਮੈਨੂੰ ਕਿ ਪਰਸੋਂ ਅਸੀਂ ਇਕੱਠੇ ਸੀ ਚੌਥੇ, ਜਿੱਦਣ ਇਹਦਾ ਭੋਗ ਸੀਗਾ ਰਣਜੀਤ ਸਿੰਘ ਤਲਵੰਡੀ ਦਾ, ਤੇ ਉੱਦਣ ਮੈਨੂੰ ਐਸ ਜੀ ਪੀ ਸੀ ਦੇ ਪ੍ਰਧਾਨ ਸਾਹਿਬ ਨੇ ਕਿਹਾ ਵੀ ਤੁਸੀਂ ਵੀ ਬੰਦੇ ਭੇਜੋ।
ਜੀ। ਜੀ।
ਮੈਂ ਕਿਹਾ ਉਹਨਾਂ ਦਾ ਕੋਈ ਫਾਇਦਾ ਨਹੀਂ ਹੈ, ਅਸੀਂ ਤਾਂ ਬੜੀ ਦੇਰ ਤੋਂ ਉਹਨਾਂ ਨਾਲ ਗੱਲ ਚੱਲ ਰਹੀ ਹੈ, ਇਹ ਬੈਠ ਕੇ ਗੱਲ ਮੁਕਾਈ ਜਾ ਸਕਦੀ ਹੈ, ਇਸ ਤਰ੍ਹਾਂ ਨਾ ਕਰੀਏ ਆਪਾਂ ਵੀ ਉਹਨਾਂ ਨੂੰ ਹੋਰ ਚੜਾਈਏ ਕਿ ਅਸੀਂ ਇਕੱਠੇ, ਕਿ ਇਸ ਤਰ੍ਹਾਂ ਕੋਈ ਇਹਦਾ ਕੋਈ ਫਾਇਦਾ ਨਹੀਂ, ਇੱਕ ਦੂਜੇ ਦੇ ਉੱਪਰ ਦੀ ਜਾ ਕੇ ਕਰਦੇ, ਅਸੀਂ ਇਕੱਠੇ ਹੋ ਕੇ ਕਰੀਏ ਕੋਈ ਗੱਲ।
ਜੀ। ਹੂੰ। ਹੂੰ। ਹੂੰ।
ਉਹਨਾਂ ਨੇ ਚਲੋ ਕੈਂਸਲ ਕਰਤੀ ਹੈ ਮੀਟਿੰਗ ਤਾਂ, ਤੇ ਮੈਂ ਉਹਨਾਂ ਨੂੰ ਇੱਕੋ ਗੱਲ ਸੁਜੈਸਟ ਕੀਤਾ ਸੀ।
ਹੂੰ ਜੀ, ਤੁਹਾਨੂੰ ਲੱਗਦਾ ਵੀ ਸੱਤਾ ਪ੍ਰਾਪਤੀ ਦੇ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਬਹੁਤ ਸਾਰੇ ਹਿੱਤਾਂ ਨੂੰ ਪਾਸੇ ਰੱਖਿਆ ਕਦੇ ਨਾ ਕਦੇ akali dal ਨੇ?
ਨਹੀਂ, ਦੇਖੋ, ਮੈਂ ਆਪ ਕਹਿਣਾ ਵੀ ਸੱਤਾ ਲਈ ਨਹੀਂ ਬਣਿਆ ਸੀ akali dal.
ਜੀ।
akali dal ਕਿਸੇ ਸਿਧਾਂਤਾਂ ਦੇ ਵਾਸਤੇ ਬਣਿਆ। ਸੱਤਾ ਆ ਗਈ, ਕੋਈ ਮਾੜੀ ਗੱਲ ਨਹੀਂ।
ਜੀ।
ਸੱਤਾ ਆ ਆ ਕੇ ਉਹਦੇ 'ਚ ਇਹ ਆ ਵੀ ਸਾਡੇ ਵੀ ਹੈ ਕਿ ਧਰਮ ਬਿਨਾਂ ਰਾਜ ਚਲੇ, ਰਾਜ ਬਿਨਾਂ ਸਭ ਦਲੇ ਗਲੇ ਦਲੇ ਗਲੇ ਹੈ।
ਜੀ ਜੀ
ਇਸ ਕਰਕੇ ਮੈਂ ਸਮਝਦਾ ਕਿ ਇਹ ਕੋਈ ਮਾੜੀ ਗੱਲ ਨਹੀਂ ਸੀ, ਲੇਕਿਨ ਆਪਣੇ ਸਿਧਾਂਤ ਛੱਡਣੇ ਮਾੜੀ ਗੱਲ ਹੈ।
ਜੀ। ਜਾਂਦੇ ਜਾਂਦੇ ਮੈਂ ਇੱਕ ਮਿੰਟ, ਪੰਜਾਬ ਦੇ ਜਿਹੜੇ ਮੌਜੂਦਾ ਮੁੱਖ ਮੰਤਰੀ ਨੇ, ਤੁਹਾਡੇ ਤਾਂ ਜ਼ਿਲ੍ਹੇ ਤੋਂ, ਉਹ ਹਲਕਿਆਂ ਤੋਂ ਆਉਂਦੇ ਨੇ, ਕਿਵੇਂ ਦੇਖਦੇ ਹੋ ਸੰਗਰੂਰ ਦੇ ਮੁੱਖ ਮੰਤਰੀ ਜਿਹੜੇ ਬਣੇ ਨੇ, ਵੀ ਉਹ ਠੀਕ ਕਰ ਰਹੇ ਨੇ ਕੰਮ?
ਉਹਨੇ ਦੇਖੋ, ਉਹ ਤਾਂ ਤੁਸੀਂ ਆਪ ਅੰਦਾਜ਼ਾ ਲਾਓ ਵੀ ਤਿੰਨ ਮਹੀਨਿਆਂ ਬਾਅਦ ਤਿੰਨ ਚਾਰ ਲੱਖ ਵੋਟ ਘਟ ਗਈ ਉਹਨਾਂ ਦੀ ਪਾਰਲੀਮੈਂਟ ਦੇ ਹਲਕੇ ਚੋਂ।
ਜੀ।
ਉਹ ਤੋਂ ਅੰਦਾਜ਼ਾ ਲਾਓ ਵੀ ਕਿੰਨਾ ਕੁ ਫਰਕ ਪਿਆ।
ਪਰ ਤੁਹਾਨੂੰ ਅੱਜ ਵੀ ਸਟੇਜਾਂ ਦੇ ਉੱਤੇ ਯਾਦ ਕਰਦੇ ਨੇ, ਉਹ ਕਹਿੰਦੇ ਵੀ ਅਸੀਂ ਦੇਖੋ ਵੀ ਢੀਂਡਸਿਆਂ ਦੇ ਪਰਿਵਾਰ ਤੋਂ ਮੈਂ ਸ਼ੁਰੂ ਕੀਤਾ ਸੀ, ਅੱਜ ਦੇਖ ਲਓ ਸਾਰੇ akali dal ਨੂੰ ਇੱਕ ਪਾਸੇ ਕਰਤਾ।
ਉਹ ਕੋਈ ਗੱਲ ਨਹੀਂ, ਉਹ ਤਾਂ ਹਰੇਕ ਨੇ ਕਹਿਣੀ ਆ, ਉਹਦਾ ਗੱਲਾਂ ਨਾਲ ਹੀ ਜਿੱਤਿਆ ਸੀਗਾ।
ਹੂੰ।
ਔਰ ਲੋਕਾਂ ਨੇ ਬਦਲ ਲੱਭਿਆ ਸੀ ਕਿਉਂਕਿ ਸਭ ਤੋਂ ਤੰਗ ਸੀਗੇ ਲੋਕੀ, ਚਾਹੇ ਕਾਂਗਰਸ ਸਰਕਾਰ ਬਣੀ ਚਾਹੇ ਅਕਾਲੀਆਂ ਦੀ ਸਰਕਾਰ ਸੀ, ਬਹੁਤ ਕਰਪਸ਼ਨ ਹੋਈ ਤੇ ਲੋਕਾਂ ਨੇ ਇਸ ਨੂੰ ਬੁਰਾ ਹੀ ਮੰਨਿਆ।
ਜੀ। ਜੀ। ਹੂੰ।
ਅਸੀਂ ਵੀ ਇਸ ਇੱਕ ਗੱਲ ਇਸ਼ੂ ਇਹ ਵੀ ਸੀ, ਕਰਪਸ਼ਨ ਇਸ਼ੂ ਵੀ ਸੀਗਾ ਪਾਰਟੀ ਤੋਂ ਦੁੱਖ ਵੱਖਰੇ ਹੋਣ ਦਾ।
ਜੀ। ਹੂੰ।
ਲੇਕਿਨ ਇੱਕ ਮਿੰਟ ਦੱਸੋ ਵੀ ਤੁਸੀਂ ਆਪ ਅੰਦਾਜ਼ਾ ਲਾਓ ਵੀ ਉਹ ਬਾਦਲ ਠੀਕ ਰਿਹਾ?
ਹੂੰ।
ਉਹ ਬਾਦਲ ਉਦੋਂ ਹੀ ਮਾੜਾ ਸਾਬਤ ਹੋਇਆ।
ਹੂੰ।
ਸਾਲ ਸਵਾ ਸਾਲ ਚ ਇੰਨੀ ਬੁਰੀ ਤਰ੍ਹਾਂ ਪਾਰਟੀ ਨਹੀਂ ਹੇਠਾਂ ਲੱਗਦੀ ਜਿਹਦੇ। ਠੀਕ ਹੈ, ਉਹ ਪ੍ਰੈਸ ਨਾਲ ਪੈਸਾ ਖਰਚ ਕੇ ਰੋਜ਼ ਐਡ ਵਗੈਰਾ ਦੇ ਰਹੇ ਹੈ, ਕੋਈ ਗੱਲ ਨਹੀਂ, ਪਰ ਵੇਸਟੇਜ ਆਫ ਮਨੀ ਕਰ ਰਹੇ ਨੇ।
ਹੂੰ। ਜੀ।
ਅੱਜ ਤੱਕ ਬਾਹਰਲੇ ਸੂਬਿਆਂ ਦਾ ਮਤਲਬ ਕੀ ਸੀ?
ਹੂੰ।
ਫਿਰ ਹੁਣ ਤਿੰਨ ਤਿੰਨ ਸੂਬਿਆਂ 'ਚ ਲੜੇ ਜਾ ਕੇ ਆਮ ਆਦਮੀ ਪਾਰਟੀ, ਕਰੋੜਾਂ ਰੁਪਈਆ ਪੰਜਾਬ ਦਾ ਖਰਚਿਆ, ਕਿੰਨੀਆਂ ਵੋਟਾਂ ਪਈਆਂ ਉਹਨਾਂ ਨੂੰ?
ਜੀ। ਜੀ। ਹੂੰ।
ਇੱਕ ਪਰਸੈਂਟ ਵੀ ਨਹੀਂ ਪਈ।
ਜੀ। ਤੁਸੀਂ ਲੋਕ ਸਭਾ ਚੋਣਾਂ ਲਈ ਬੀਜੇਪੀ ਦੇ ਸੰਪਰਕ 'ਚ ਹੋ, ਤੁਹਾਡੀ ਇਕੱਲੀ ਪਾਰਟੀ?
ਨਹੀਂ, ਹੁਣ ਹੁਣ ਨਹੀਂ, ਮੈਂ ਅਜੇ ਅਜੇ ਨਹੀਂ, ਉਸ ਫਰਕ ਹੈਗਾ, ਪਰ ਪਾਰਲੀਮੈਂਟ ਦੀ ਇਲੈਕਸ਼ਨ ਦਾ ਕੋਈ ਗੱਲ ਨਹੀਂ ਹੋਈ।
ਜੀ। ਢੀਂਡਸਾ ਸਾਹਿਬ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਗੱਲ ਸਾਹਿਬ ਆਏ, ਤੇ ਮੈਂ ਥੋੜ੍ਹਾ ਜਿਹਾ ਟਾਈਮ ਵੀ ਕੋਈ ਸੱਜਣ ਆਏ ਸੀ ਮਿਲਣ ਵਾਲੇ, ਇਸ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਵੇਟ ਵੀ ਕਰਨਾ ਪਿਆ। ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਜੀ, thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ ਜੀ। ਸੋ ਇਹ ਸੀ akali dal ਦੇ ਸੀਨੀਅਰ ਲੀਡਰ Sukhdev Singh Dhindsa. ਅੱਗੇ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਸਿਆਸੀ ਆਗੂ ਦੇ ਨਾਲ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।